ਸਾਬਕਾ ਕੇਂਦਰੀ ਰਾਜ ਮੰਤਰੀ ਪ੍ਰਨੀਤ ਕੌਰ ਨੇ ਡੱਲੇਵਾਲ ਦੇ ਮਰਨ ਵਰਤ ਤੇ ਵੱਡਾ ਬਿਆਨ ਦਿੰਦੇ ਕਿਹਾ ਕਿ ਡੱਲੇਵਾਲ ਜੀ ਮਰਨ ਵਰਤ ਤੇ ਬੈਠੇ ਹਨ, ਸਾਨੂੰ ਬਹੁਤ ਦੁੱਖ ਹੈ, ਭਾਵੇਂ ਕਿ ਉਹ ਭਾਜਪਾ ਵਿਰੋਧੀ ਹਨ ਪਰ ਉਹ ਸਾਡੇ ਹਨ ਅਤੇ ਸਾਡੇ Punjab ਦੇ ਹਨ। ਇਹਨਾਂ ਦੀਆਂ ਜਾਇਜ਼ ਮੰਗਾਂ ਤੇ ਭਾਜਪਾ ਨੂੰ ਧਿਆਨ ਦੇਣਾ ਚਾਹੀਦਾ ਹੈ।
ਇਹ ਚੋਣ ਪ੍ਰਚਾਰ ਸ਼ੁਰੂ ਵੀ ਆਖਰੀ ਤੇ ਹੋਇਆ, ਖਤਮ ਵੀ ਹੋ ਰਿਹਾ, 4-5 ਦਿਨਾਂ 'ਚ ਸਾਰਾ ਕੰਮ ਹੋ ਗਿਆ। ਪਰ ਮੈਨੂੰ ਬਹੁਤ ਖੁਸ਼ੀ ਹੈ ਸਾਰਿਆਂ ਦੇ ਜਜ਼ਬਾਤ ਦੇਖ ਕੇ ਔਰ ਪੂਰਾ ਭਰੋਸਾ ਹੈ ਕਿ ਭਾਦਸੋਂ ਦੀ ਨਗਰ ਨਿਗਮ ਬੀਜੇਪੀ ਦੀ ਬਣੂਗੀ।
ਕਿਸ ਤਰ੍ਹਾਂ ਆਲ ਓਵਰ ਕਿਸ ਤਰ੍ਹਾਂ ਦਾ ਰਿਸਪੌਂਸ ਲੱਗ
ਦੇਖੋ, ਰਿਸਪਾਂਸ ਬਹੁਤ ਵਧੀਆ ਹੈ, ਪਰ ਜਿੱਥੇ ਜਿੱਥੇ ਇਹਨਾਂ ਨੇ ਗੁੰਡਾਗਰਦੀ ਕੀਤੀ ਹੈ, ਜਿੱਥੇ ਇਹਨਾਂ ਨੇ ਕਾਗਜ਼ ਹੀ ਨਹੀਂ ਭਰਨ ਦਿੱਤੇ, ਉੱਥੇ ਤਾਂ ਫਿਰ ਕੋਈ ਆਪਸ਼ਨ ਹੀ ਹੈ ਨਹੀਂ। ਅਸੀਂ ਹਾਈ ਕੋਰਟ 'ਚ ਅੱਜ ਗਏ ਹਾਂ, ਦੂਜੀਆਂ ਪਾਰਟੀਆਂ ਗਈਆਂ, ਲੋੜ ਪਊ ਸੁਪਰੀਮ ਕੋਰਟ ਵੀ ਜਾਵਾਂਗੇ ਕਿ ਜਿਹੜਾ ਲੋਕਤੰਤਰ ਹੱਕ ਹੈ, ਜਿਹੜਾ ਰੋਜ਼ ਇਹ ਆਪ ਪਾਰਟੀ ਦਾ ਕੇਜਰੀਵਾਲ ਸੰਵਿਧਾਨ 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 ਮਾਰ ਗਿਆ, ਖੱਟੀਆਂ ਪੱਗਾਂ ਲਾ ਕੇ, ਭਗਤ ਸਿੰਘ ਇਨਕਲਾਬ, ਇਹ ਗਿਆ ਕਿੱਥੇ? ਇਹਨਾਂ ਨੇ ਤਾਂ ਉਹੀ ਵਿਸ਼ਵਾਸ ਲੋਕਾਂ ਦਾ ਤੋੜਤਾ ਆਪਣੇ ਆਪ ਨੂੰ ਕਹਿ ਕੇ। ਸੋ ਸੰਵਿਧਾਨ ਦੇ ਉੱਤੇ ਬੜੀ ਚਰਚਾ ਹੋਈ ਹੈ। ਮੋਦੀ ਜੀ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਇੱਕ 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 ਚੀਜ਼ ਦਾ 47 ਤੋਂ ਲੈ ਕੇ ਅੱਜ ਤੱਕ ਜਿੱਥੇ ਜਿੱਥੇ ਸੰਵਿਧਾਨ ਦੀ ਰੱਖਿਆ ਹੋਈ, ਸੰਵਿਧਾਨ ਮੁਤਾਬਕ ਕੰਮ ਹੋਏ ਆ ਅੱਜ ਤੱਕ, ਸਾਰੀ ਹਿਸਟਰੀ ਸੁਣਾਈ ਹੈ। ਇਹ ਐਵੇਂ ਢੋਂਗ ਰਚਾ ਰਹੇ ਨੇ ਕਿ ਸੰਵਿਧਾਨ ਖਤਰੇ 'ਚ ਹੈ, ਬਿਲਕੁਲ ਗਲਤ ਹੈ। ਔਰ ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਜੋ ਵਿਕਸਿਤ ਭਾਰਤ ਦੇ ਲਈ 45 47 ਦੇ ਵਿੱਚ, 2000 ਦੇ ਵਿੱਚ ਜੋ ਟੀਚਾ ਰੱਖਿਆ ਹੋਇਆ ਹੈ, ਉਹ ਕਰਕੇ ਦੁਨੀਆ ਦੇ ਵਿੱਚ ਸਭ ਤੋਂ ਵਧੀਆ ਦੇਸ਼ ਬਣਾਵਾਂਗੇ।
ਇਸ ਤਰ੍ਹਾਂ ਦੇ ਸਭ ਤੋਂ ਜ਼ਿਆਦਾ ਲੇਡੀਜ਼ ਨੇ ਇੱਥੇ ਉਮੀਦਵਾਰ ਭਾਜਪਾ ਤੋਂ ਬੀਜੇਪੀ ਦੇ ਉਮੀਦਵਾਰ ਜ਼ਿਆਦਾ ਲੇਡੀਜ਼ ਨੂੰ ਕਾਫੀ ਜਿਹੜਾ ਹੈਗਾ ਪਹਿਲ ਕਦਮੀ ਮਿਲੀ।
ਦੇਖੋ, 50% ਤਾਂ ਵੈਸੇ ਹੀ ਲੇਡੀਜ਼ ਦਾ ਹੱਕ ਹੈਗਾ, ਬੋਰਡ ਹੀ ਇਹੋ ਜਿਹੇ ਬਣਦੇ ਨੇ। ਔਰ ਮੇਰੇ ਖਿਆਲ 'ਚ ਜਿਸ ਡੈਡੀਕੇਸ਼ਨ ਨਾਲ ਲੇਡੀਜ਼ ਲੜਨਗੀਆਂ, ਔਰ ਮੈਂ ਧੰਨਵਾਦ ਕਰਦੀ ਹਾਂ ਇਹਨਾਂ ਦੇ ਘਰ ਵਾਲਿਆਂ ਨੂੰ, ਇਹਨਾਂ ਦੇ ਬੱਚਿਆਂ ਨੂੰ, ਜਿਨ੍ਹਾਂ ਨੇ ਇਹਨਾਂ ਨੂੰ ਹਿੰਮਤ ਦਿੱਤੀ ਕਿ ਇਹ ਅੱਗੇ ਜਾ ਸਕਣ ਔਰ ਇਹਨਾਂ ਦਾ ਸਾਥ ਦੇ ਰਹੇ ਹੈ, ਕਿਉਂਕਿ ਇੱਕ ਦੂਜੇ ਦਾ ਫੈਮਿਲੀ ਦੇ ਵਿੱਚ ਆਂਢੀਆਂ ਗੁਆਂਢੀਆਂ ਦਾ ਸਾਥ ਹੋਏ ਤਾਂ ਹੀ ਬੰਦਾ ਅੱਗੇ ਜਾ ਸਕਦਾ।
ਸਾਨੂੰ ਬਹੁਤ ਵਧੀਆ ਫੀਲ ਹੋਇਆ, ਸਾਡੇ ਵਿੱਚ ਇੱਕ ਜਾਨ ਜੀ ਪੈਦਾ ਹੋ ਗਈ ਵੀ ਸਾਡੇ ਨਾਲ ਇੱਕ ਲੇਡੀਜ਼ ਖੜੀ ਹੈ। ਸਾਨੂੰ ਬਹੁਤ ਖੁਸ਼ੀ ਮਿਲੀ ਹੈ ਇਹਨਾਂ ਦੇ ਆਉਣ ਨਾਲ ਤੇ ਹੌਸਲਾ ਅਫਜ਼ਾਈ ਬਹੁਤ ਵਧੀਆ।
ਰੁਝਾਨ ਕਿਸ ਤਰ੍ਹਾਂ ਦਾ?
ਭਾਦਸੋਂ ਸ਼ਹਿਰ ਦੇ ਵਿੱਚ ਅੱਜ ਜਸ਼ਨ ਦਾ ਮਾਹੌਲ ਹੈ। ਸਾਰੀਆਂ ਵਾਰਡਾਂ ਦੇ ਜਿਹੜੇ ਲੋਕ ਨੇ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਭਾਜਪਾ ਦੇ ਜਿਹੜੇ ਵਰਕਰ ਨੇ, ਉਹ ਉਮੜੇ ਹੋਏ ਨੇ। ਲੋਕਾਂ 'ਚ ਬੜਾ ਉਤਸ਼ਾਹ ਹੈ ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਲੈ ਕੇ। ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਵੀ ਅਸੀਂ ਭਾਦਸੋਂ ਸ਼ਹਿਰ ਨੂੰ ਜਿੱਤਿਆ ਸੀਗਾ ਤੇ ਸਾਨੂੰ ਪੂਰੀ ਆਸ ਹੈ ਕਿ 11 ਦੀਆਂ 11 ਸੀਟਾਂ ਉੱਤੇ ਭਾਰਤੀ ਜਨਤਾ ਪਾਰਟੀ ਸ਼ਾਨਦਾਰ ਜਿੱਤ ਪ੍ਰਾਪਤ ਕਰੇਗੀ।
ਸਰਕਾਰ ਨੇ ਕਿਸ
ਸਾਡਾ ਮੁਕਾਬਲਾ ਕਿਸੇ ਨਾਲ ਨਹੀਂ ਜੀ। ਸਰਕਾਰ ਨੇ ਕੋਈ ਕੰਮ ਨਹੀਂ ਕੀਤਾ। ਅਕਾਲੀ ਦੇ ਜਿਹੜੇ ਕਾਂਗਰਸੀ ਨੇ, ਉਹਨਾਂ ਦੇ ਜਿਹੜੇ ਲੀਡਰ ਨੇ, ਉਹ ਤਾਂ ਲੀਡਰਲੈਸ ਲੋਕ ਨੇ। ਨਾ ਇੱਥੇ ਕੋਈ ਕੰਮ ਕਰਦਾ, ਨਾ ਉਹਨਾਂ ਦਾ ਕੋਈ ਪਾਰਟੀ ਦਾ ਵਰਕਰ ਹੈ, ਨਾ ਕੋਈ ਲੀਡਰ ਹੈ। ਮੁਕਾਬਲਾ ਜਿਹੜਾ ਹੈਗਾ ਉਹ ਸਰਕਾਰ ਦੇ ਨਾਲ ਹੈ, ਸਰਕਾਰ ਨੇ ਕੁਝ ਕੀਤਾ ਹੀ ਨਹੀਂ। ਸੋ ਇਸ ਕਰਕੇ ਕਹੂੰਗਾ ਕਿ ਇੱਕ ਤਰਫਾ ਮੁਕਾਬਲਾ ਹੋ ਜਾਣਾ ਹੈ। ਭਾਰਤੀ ਜਨਤਾ ਪਾਰਟੀ ਦੇ ਸਾਰੇ ਉਮੀਦਵਾਰ ਜਿੱਤਣਗੇ।
ਚੋਣ ਪ੍ਰਚਾਰ ਬਹੁਤ ਵਧੀਆ। ਸਾਡੇ ਇੱਥੇ ਭਾਦਸੋਂ ਦੇ 11 ਵਾਰਡ ਨੇ, 11 ਵਾਰਡਾਂ ਚੋਂ 9 ਵਾਰਡਾਂ ਦੇ ਕੈਂਡੀਡੇਟ ਬੀਜੇਪੀ ਦੇ ਖੜੇ ਨੇ। ਜਿਹਦੀ ਪੋਜੀਸ਼ਨ ਹੈ ਜੀ ਬਹੁਤ ਵਧੀਆ, ਤੁਸੀਂ ਆਪ ਹੀ ਦੇਖ ਲਿਆ, ਤੁਸੀਂ ਆਏ ਹੋ, ਬਹੁਤ ਸਟਰੋਂਗ ਪੋਜੀਸ਼ਨ ਆ। ਅਸੀਂ ਆਪਣੀ ਸਰਕਾਰ ਇੱਥੇ ਬਣਾਵਾਂਗੇ, ਭਾਦਸੋਂ 'ਚ ਅਸੀਂ ਪ੍ਰਧਾਨ ਆਪਣਾ ਬਣਾਵਾਂਗੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।